ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਔਲੇ ਦੇ ਚ ਚਟਣੀ ਬਣਾਉਣੀ ਦੱਸਾਂਗੇ ਜੀ। ਆਪਾਂ ਦੋ ਕਿੱਲੋ ਔਲੇ ਲੈ ਲਏ ਜੀ, ਉਹਦੇ ਮਤਲਬ ਕੱਦੂਕਸ ਕਰ ਲਿਆ ਜੀ। ਆਹ ਕੱਦੂਕਸ ਕਰ ਲਏ ਸਾਰੇ ਔਲੇ। ਇਹਦੇ ਵਿੱਚ ਆਪਾਂ ਨੇ ਹੁਣ ਨੂਣ, ਕਾਲਾ ਨੂਣ, ਜੀਰਾ, ਮਸਾਲਾ, ਮਤਲਬ ਜਮੈਣ, ਸਾਰਾ ਕੁਛ ਜਾਨੀ ਆਪਾਂ ਨੇ ਵਿੱਚ ਪਾਉਣਾ ਜੀ। ਆਹ ਆਪਣੇ ਕੱਦੂਕਸ ਕਰੇ ਹੋਏ ਨੇ। ਇਹਨੂੰ ਆਪਾਂ ਨੇ ਇੱਕ ਮਤਲਬ ਲੂੰਡੇ ਦੇ ਵਿੱਚ ਕੜਛੀ ਡੇਢ ਕੜਛੀ ਤੇਲ ਦੀ ਪਾ ਲੈਣੀ ਹੈ ਜੀ। ਇਹਨੂੰ ਆਪਾਂ ਐਨ ਵਧੀਆ ਗਰਮ ਕਰਕੇ ਜੀ, ਫਿਰ ਇਹ ਆਪਾਂ ਜਿਹੜਾ ਕੱਦੂਕਸ ਕਰਿਆ ਹੋਇਆ ਇਹਨੂੰ ਵਿੱਚ ਪਾ ਲੈਣਾ ਜੀ। ਵਿੱਚ ਪਾ ਕੇ ਜਨ ਸਮਾਰ ਕੇ ਇਹਨੂੰ ਝੱਸ ਦੇਣਾ ਜੀ। ਫਿਰ ਇਹਦੇ 'ਚ ਆਪਾਂ ਜਿਹੜਾ ਸਮਾਨ ਪਾਉਣਾ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਵਾਂਗੇ ਜੀ। ਇਹਨੂੰ ਸਮਾਰ ਕੇ ਚੰਗੀ ਤਰ੍ਹਾਂ ਹਿਲਾ ਲੈਣਾ ਜੀ। ਹਿਲਾਉਂਦੇ ਮਤਲਬ ਇਹਨੂੰ ਲੱਗ ਜਾਣਾ ਅੱਧਾ ਪੌਣਾ ਘੰਟਾ ਜੀ ਬਣਾਉਣ ਨੂੰ, ਜਾਣੀ ਚਟਣੀ ਬਣ ਜੂ ਬਹੁਤ ਵਧੀਆ, ਤੁਸੀਂ ਖਾਓਗੇ ਨਾਲੇ ਮਤਲਬ ਇਹ ਸਾਲ ਭਰ ਖਰਾਬ ਨਹੀਂ ਹੁੰਦੀ ਜੀ। ਅਤੇ ਹੁਣ ਇਹਨੂੰ ਇੱਕ ਚੰਗੀ ਤਰ੍ਹਾਂ ਹਿਲਾ ਲੈਣਾ ਜੀ। ਅਤੇ ਇਹ 'ਚ ਹਲਦੀ ਪਾਤੀ ਮੈਂ, ਥੋੜ੍ਹਾ ਜਿਹਾ ਰੰਗ ਕਲਰ ਵਧੀਆ ਹੋ ਜਾਊਗਾ। ਆਹ ਮਤਲਬ ਇਹਦੇ 'ਚ ਆਪਾਂ ਵੱਡਾ ਸਾਰਾ ਕੌਲਾ ਜਾਨੀ ਆਪਾਂ ਚੀਨੀ ਦਾ ਸ਼ੱਕਰ ਮਿਕਸ ਕਰੀ ਹੋਈ ਤੀ, ਇਹ ਵੀ ਆਪਾਂ ਨੂੰ ਵਿੱਚ ਪਾਉਣੀ ਹੈ ਜੀ। ਇਹਦੇ ਨਾਲ ਤਾਂ ਨਹੀਂ ਜਾਣੀ ਟੇਸਟ ਵਧੀਆ ਬਣ ਜਾਂਦਾ ਜੀ, ਇਹ ਖੱਟੀ ਨਹੀਂ ਰਹਿੰਦੀ। ਜਾਣੀ ਜਦੋਂ ਮਿੱਠੀ ਚਟਨੀ ਬਣਾਉਣੀ ਆਪਾਂ ਨੇ, ਆਪਾਂ ਨੂੰ ਮਿੱਠਾ ਘੱਟ ਲੱਗਦਾ ਤਾਂ ਆਪਾਂ ਹੋਰ ਪਾਵਾਂਗੇ ਉੱਤੇ। ਇਹਦੇ 'ਚ ਇਹੀ ਹੁੰਦਾ ਵੀ ਆਪਾਂ ਨੂੰ ਖਟਾਸ ਜਿਹੀ ਨਾ ਆਵੇ, ਜੇ ਮਿੱਠੀ ਹੋਊ, ਮਠਿਆਸ ਵਧੀਆ ਹੋਊਗਾ ਤਾਂ ਆਪਾਂ ਮਤਲਬ ਖਾਧੀ ਜਾਂਦੀ ਹੈ। ਇਹ 'ਚ ਜਾਣੀ ਸਾਨੂੰ ਸਮਾਨ ਪਾਉਣਾ, ਸਮਾਨ ਵੀ ਆਪਾਂ ਭਾਵੇਂ ਆਪਣੀ ਮਰਜ਼ੀ ਨਾਲ ਹੋਰ ਵਧਾ ਵਧਾ ਸਕਦੇ ਹਾਂ ਜੀ। ਮੈਨੂੰ ਥੋੜ੍ਹਾ ਜਿਹਾ ਘੱਟ ਲੱਗਾ, ਮੈਂ ਦੁਬਾਰਾ ਪਾਇਆ ਅਤੇ ਆਹ ਚੀਨੀ ਸ਼ੱਕਰ ਪਾਈ ਹੈ ਜੀ। ਇਹ ਸਾਰੀ ਆਪਾਂ ਮਿਕਸ ਕਰ ਦਿੰਦੇ ਹਾਂ। ਮੈਂ ਥੋੜ੍ਹੀ ਜਿਹੀ 'ਚ ਹਲਦੀ ਵੀ ਪਾਈ ਹੈ ਜੀ, ਕਿ ਉਹਦਾ ਕੋਈ ਨੁਕਸਾਨ ਨਹੀਂ ਹੈਗਾ, ਇਹ ਤਾਂ ਜੀ ਗੁਣਾਕਾਰ ਚੀਜ਼ਾਂ ਨੇ ਸਾਰੀਆਂ।
ਚਿੱਟਾ ਲੂਣ, ਅਜਵਾਇਣ, ਸੌਂਫ ਹੋਰ ਪਾਈ ਮੈਂ।
ਇਹਨੂੰ ਬਸ ਹਿਲਾਈ ਜਾਣਾ ਜੀ ਸਮਾਰ ਕੇ। ਇਹ ਜਾਨੀ ਭਾਵੇਂ ਤੇਲ ਪਾ ਲਓ, ਭਾਵੇਂ ਘਿਓ ਪਾ ਲਓ, ਇਹ ਆਪਣੀ ਮਰਜ਼ੀ ਹੈ ਜਾਨੀ। ਜਾਨੀ ਐਂ ਆ ਤੇਲ 'ਚ ਕਰਾਰੀ ਜਿਹੀ ਹੋ ਜਾਂਦੀ ਹੈ, ਟੇਸਟ ਵੱਧ ਵਧੀਆ ਬਣ ਜਾਂਦਾ। ਅਤੇ ਇਹਨੂੰ ਜਾਨੀ ਐਨ ਵਧੀਆ ਜਾਨੀ ਉਹ ਕਰੀ ਜਾਣਾ, ਹਿਲਾਈ ਜਾਣਾ ਜੀ। ਇਹ ਥੱਲੇ ਨਾ ਲੱਗੇ ਕਿਤੇ, ਆਪਾਂ ਮਤਲਬ ਧਰ ਕੇ ਰੱਖ ਦੋ ਵੀ ਹੌਲੀ ਹੌਲੀ ਬਣੀ ਜੂ ਨਾ, ਇਹਦੇ ਲਵੇ ਖੜੋ ਜੀ, ਸਮਾਰ ਕੇ ਇਹਨੂੰ ਬਣਾਉਣੀ ਆ ਜੀ ਆਪਾਂ ਨੇ। ਇਹ ਤਾਂ ਮਤਲਬ ਜਿਉਂ ਜਿਉਂ ਪਾਣੀ ਵਿੱਚੋਂ ਮੱਚੂਗਾ ਜੀ, ਜਿਉਂ ਜਿਉਂ ਇਹਨੇ ਕੈੜੀ ਹੋ ਜਾਣਾ।
ਊਂ ਜ਼ਿਆਦਾ ਇੰਨਾ ਟਾਈਮ ਵੀ ਨਹੀਂ ਲੱਗਦਾ, ਜੇ ਤੁਸੀਂ ਕਹੋ ਵੀ ਜ਼ਿਆਦਾ ਟਾਈਮ ਲੱਗਦਾ, ਮਤਲਬ ਪੰਦਰਾਂ ਵੀਹ ਮਿੰਟ 'ਚ ਇਹ ਤਿਆਰ ਹੋ ਜਾਂਦੀ ਹੈ ਚਟਨੀ। ਬਸ ਥੋੜ੍ਹਾ ਜਿਹਾ ਇਹੀ ਹੁੰਦਾ ਕਸੂ ਕੱਦੂਕਸ ਕਰਨਾ ਆਪਾਂ ਨੇ, ਜਾਂ ਥੋੜ੍ਹਾ ਟਾਈਮ ਲੱਗਦਾ। ਅਤੇ ਚਟਨੀ ਬਹੁਤ ਵਧੀਆ ਹੁੰਦੀ, ਯਾਨੀ ਸਾਲੋ ਸਾਲ ਖਰਾਬ ਨਹੀਂ ਹੁੰਦੀ। ਇਹ 'ਚ ਮੈਂ ਦਾਖਾਂ ਵੀ ਪਾਤੀਆਂ ਦੇ ਵਿੱਚ, ਕੋਈ ਟੇਸਟ ਆਹ ਆਪਣੇ ਕੋਲ ਸਮਾਨ ਪਿਆ ਤੀ, ਮਗਜ਼ ਦਾਖਾਂ, ਇਹ ਰਗੜਿਆ ਹੋਇਆ ਸਮਾਨ ਤੀ, ਆਪਾਂ ਇਹ ਵਿੱਚ ਪਾ ਤਾ। ਯਾਨੀ ਸਮਾਨ ਜਿੰਨਾ ਮਰਜ਼ੀ ਪਾ ਦਿਓ ਜੀ। ਇਹਦਾ ਚਟਨੀ ਦਾ ਇਹ ਨਹੀਂ ਹੈਗਾ ਵੀ ਮਤਲਬ ਇਹ ਸਮਾਨ ਨਹੀਂ ਪੈਂਦਾ, ਆਪਣੀ ਮਰਜ਼ੀ ਨਾਲ ਸਮਾਨ ਪਾ ਲਓ ਅਤੇ ਬਹੁਤ ਵਧੀਆ ਟੇਸਟੀ ਬਣੂਗੀ। ਤੁਸੀਂ ਚਟਨੀ ਆਪਣੀ ਤਿਆਰ ਹੋ ਗਈ ਜੀ। ਹੁਣ ਆਪਾਂ ਇਹਨੂੰ ਵੱਡੇ ਡੱਬੇ ਦੇ ਵਿੱਚ ਪਾ ਕੇ ਭਾਵੇਂ ਇਹਨੂੰ ਗੋਲੀਆਂ ਬਣਾ ਲਓ ਬੱਚਿਆਂ ਨੂੰ ਖਵਾਉਣ ਨੂੰ, ਭਾਵੇਂ ਮਤਲਬ ਇਹਨੂੰ ਡੱਬੇ 'ਚ ਪਾ ਕੇ ਗੋਲੀ ਵੱਟ ਕੇ ਉਹਨਾਂ ਖਾ ਲਓ, ਜਿਵੇਂ ਮਰਜ਼ੀ ਕਰੋ। ਜਾਨੀ ਅੰਦਰ ਜਾਣੀ ਚਾਹੀਦੀ, ਇਹਨੂੰ ਭੁੱਖ ਵੀ ਵਧੀਆ ਲੱਗਦੀ ਹੈ ਜੀ। ਕਬਜ਼ੀ ਦੀ ਸ਼ਿਕਾਇਤ ਕਿਸੇ ਨੂੰ ਕਬਜ਼ੀ ਨਹੀਂ ਹੁੰਦੀ ਜੀ। ਇਹਨਾਂ ਤੋਂ ਬਹੁਤ ਵਧੀਆ, ਯਾਨੀ ਪੇਟ ਦੇ ਰੋਗਾਂ ਨੂੰ ਬਹੁਤ ਫਾਇਦੇਮੰਦ ਹੈ ਜੀ ਚਟਨੀ। ਤੁਸੀਂ ਜ਼ਰੂਰ ਇਹ ਚਟਨੀ ਬਣਾਇਓ ਅਤੇ ਖਾਇਓ ਅਤੇ ਕਮੈਂਟ ਕਰਕੇ ਸਾਨੂੰ ਦੱਸਿਓ। ਅਤੇ ਆਪਣੇ ਇੱਕ ਚੈਨਲ 'ਤੇ ਬਲੌਗ ਬਣਾਉਣਾ ਜੀ, ਪੰਜਾਬ ਦੇ ਪਿੰਡ ਜ਼ੀਰੋ ਵਨ, ਅਤੇ ਤੁਸੀਂ ਬਲੌਗ ਦੇਖਣਾ ਤਾਂ ਜ਼ਰੂਰ ਦੇਖਿਓ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।